ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਪ੍ਰੀਤ ਸਿੰਘ The Punjabi Store Ludhiana outlet ਤੋਂ। ਅੱਜ ਦੀ ਵੀਡੀਓ ਦੇ ਵਿੱਚ ਸਾਡੇ ਇੱਕ ਕਸਟਮਰ ਨੇ ਜੋ ਸਾਡੇ ਕੋਲ ਰੈਗੂਲਰ ਆ ਰਹੇ ਨੇ, ਆਪਾਂ ਉਹਨਾਂ ਦਾ ਰਿਵਿਊ ਲੈਂਦੇ ਆ ਕਿ ਉਹਨਾਂ ਨੂੰ ਸਾਡੀਆਂ ਪੱਗਾਂ ਵਰਤਦਿਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਤੇ ਹੁਣ ਤੱਕ ਕਿੰਨੀਆਂ ਕੁ ਪੱਗਾਂ ਸਾਡੇ ਤੋਂ ਲਿਜਾ ਚੁੱਕੇ ਨੇ ਤੇ ਸਾਡੇ ਬਾਰੇ ਉਹਨਾਂ ਦਾ ਕੀ ਰਿਵਿਊ ਹੈ। ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਠੀਕ ਹੋ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਸਭ ਤੋਂ ਪਹਿਲਾਂ ਤੁਹਾਡਾ ਸ਼ੁਭ ਨਾਂ ਤੇ ਤੁਸੀਂ ਇਸੇ ਸਿਟੀ ਤੋਂ ਬਿਲੋਂਗ ਕਰਦੇ ਹੋ ਜਾਂ ਕਿਸੇ ਹੋਰ ਸਿਟੀ?
ਦੇਖੋ ਜੀ, ਮੈਂ ਲੁਧਿਆਣੇ ਤੋਂ ਆ, ਮੇਰਾ ਨਾਮ ਸਰਬਜੀਤ ਸਿੰਘ ਸੋਢੀ ਹੈ, ਬਟ ਮੈਨੂੰ ਨੇਚਰ ਲਵਰ ਮਿੱਕੀ ਸੋਢੀ ਤੋਂ ਜ਼ਿਆਦਾ ਜਾਣਦੇ ਆ।
ਠੀਕ ਹੈ ਜੀ। Very good.
Thank you.
ਤੇ ਭਾਜੀ, ਮੇਰਾ ਇੱਕ ਸਵਾਲ ਤੁਹਾਨੂੰ ਸਿਰਫ ਇੰਨਾ ਕੁ ਹੈ ਕਿ ਸਾਡੇ ਕੋਲ ਤੁਸੀਂ ਕਿੱਦਾਂ ਆਉਣਾ ਹੋਇਆ, ਸਾਡੇ ਬਾਰੇ ਕਿੱਦਾਂ ਪਤਾ ਲੱਗਿਆ? ਦੂਸਰੀ ਚੀਜ਼, ਜਦੋਂ ਤੋਂ ਤੁਸੀਂ ਆ ਰਹੇ ਹੋ, ਹੁਣ ਤੱਕ ਕਿੰਨੀਆਂ ਕੁ ਪੱਗਾਂ ਲੈ ਕੇ ਗਏ ਹੋ?
ਦੇਖੋ, ਗੱਲ ਇਹ ਹੁੰਦੀ ਹੈ ਵੀ ਪਹਿਲਾਂ ਅਸੀਂ ਕਿਸੇ ਹੋਰ ਸ਼ਾਪ ਤੋਂ ਲੈਂਦੇ ਸੀ ਪੱਗਾਂ। ਮੇਰੇ ਦੋਸਤ ਹੈ ਗੁਰਪ੍ਰੀਤ ਸਿੰਘ ਟੋਨੀ, ਮੇਰੇ ਨਾਲ ਵੀ ਆਏ ਹੋਏ ਨੇ, ਉਹਨਾਂ ਨੇ ਪੱਗਾਂ ਬਾਰੇ ਗੱਲ ਕੀਤੀ, ਕਹਿੰਦਾ ਵੀ ਇੱਕ ਵਾਰ ਤੁਸੀਂ ਪੰਜਾਬੀ ਸਟੋਰ ਤੇ ਜਾ ਕੇ ਆਓ।
ਠੀਕ ਹੈ ਜੀ।
ਤੇ ਮੈਂ ਆਇਆ ਇੱਥੇ ਫਸਟ ਟਾਈਮ ਤੇ ਮੈਨੂੰ ਕਹਿੰਦੇ ਨੇ, ਇੱਕ ਕਹਾਵਤ ਹੈ, "First impression is last impression." ਜਿਹੜਾ ਫਸਟ ਇੰਪ੍ਰੈਸ਼ਨ ਸੀਗਾ, ਬਹੁਤ ਵਧੀਆ ਲੱਗਿਆ ਤੇ ਮੈਂ ਵਿਜ਼ਿਟ ਕੀਤਾ, ਮੈਂ ਇੱਥੋਂ ਪੱਗ ਲਈ ਔਰ ਪੱਗ ਦੀ ਜਿਹੜੀ ਕੁਆਲਿਟੀ ਸੀ, ਬੰਨ੍ਹਣ ਦਾ ਤਰੀਕਾ, ਪੱਗ ਬਹੁਤ ਵਧੀਆ ਨਿਕਲੀ। ਫਿਰ ਤਾਂ ਕੋਈ ਗਿਣਤੀ ਨਹੀਂ ਹੈ ਮੈਂ ਕਿੰਨੀਆਂ ਕੁ ਪੱਗਾਂ ਲੈ ਲਈਆਂ।
ਠੀਕ ਹੈ ਜੀ, thank you so much.
ਧੰਨਵਾਦ।
ਤੇ ਸਾਡੇ ਜੋ ਕਸਟਮਰ ਤੁਹਾਡੀ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਤੁਸੀਂ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਜਾਂ ਸਾਡੇ ਬਾਰੇ ਕੋਈ ਫੀਡਬੈਕ ਦੇਣਾ ਚਾਹੁੰਦੇ ਹੋ?
ਦੇਖੋ, ਸੁਝਾਅ ਇਹ ਹੈ ਵੀ ਸਭ ਤੋਂ ਵਧੀਆ ਗੱਲ ਹੈ ਵੀ ਇਹ ਸਟੈਚੂ ਜਿਹੜੇ ਬਣੇ ਹੋਏ ਆ, ਇਹਦੇ ਕਰਕੇ ਤੁਸੀਂ ਹਰ ਰੰਗ ਇੱਥੇ ਲਾਇਆ ਹੋਇਆ ਤੇ ਪੰਜਾਬੀ 'ਚ ਲਿਖਿਆ ਹੋਇਆ। ਪੰਜਾਬੀ ਪੜ੍ਹਨ ਦੇ ਵਿੱਚ ਬੜੀ ਵਧੀਆ ਲੱਗਦੀ ਹੈ। ਜਦੋਂ ਸਾਡੇ ਇੱਥੇ ਭਰਾ ਵੀਰ, ਸਿੱਖ ਵੀਰ ਆਉਂਦੇ ਨੇ ਤੇ ਉਹ ਅਸੀਂ ਕਲਰ ਦੇ ਨਾਮ ਪੜ੍ਹਦੇ ਹਾਂ ਪੰਜਾਬੀ 'ਚ ਤੇ ਸਾਨੂੰ ਹੋਰ ਬਹੁਤ ਵਧੀਆ ਲੱਗਦਾ ਹੈ। ਕੁਝ ਇਹੋ ਜਿਹੇ ਨਾਮ ਸੀਗੇ ਜਿਹੜੇ ਅਸੀਂ ਕਦੇ ਸੁਣੇ ਨਹੀਂ ਸੀਗੇ, ਪਰ ਪੰਜਾਬੀ 'ਚ ਲਿਖਿਆ ਹੋਇਆ, ਗੁਰਮੁਖੀ 'ਚ ਲਿਖਿਆ ਹੋਇਆ ਬਹੁਤ ਵਧੀਆ ਲੱਗਿਆ। ਤੇ ਮੈਂ ਇਸ ਮਾਧਿਅਮ ਰਾਹੀਂ ਇਸ ਆਪਣੇ ਤੋਂ ਗੱਲ ਕਹਿਣਾ ਚਾਹੁੰਦਾ ਹਾਂ ਵੀ ਤੁਸੀਂ ਜਰੂਰ ਇੱਥੇ ਵਿਜ਼ਿਟ ਕਰੋ, ਤੁਹਾਨੂੰ ਹਰ ਤਰ੍ਹਾਂ ਦੀ ਵੈਰਾਈਟੀ ਮਿਲੇਗੀ, ਕੁਆਲਿਟੀ ਬਹੁਤ ਵਧੀਆ ਹੈ ਤੇ ਸਾਰਾ ਸਟਾਫ ਬਹੁਤ ਵਧੀਆ। ਸਾਡੇ ਭਾਈ ਸਾਹਿਬ ਨੇ, ਬਿਹੇਵੀਅਰ ਬਹੁਤ ਅੱਛਾ ਹੈ ਤੇ ਇਹਨਾਂ ਦਾ ਨੇਚਰ ਬਹੁਤ ਵਧੀਆ ਹੋਣ ਕਰਕੇ ਤੁਸੀਂ ਵੀ ਇੱਥੇ ਵਿਜ਼ਿਟ ਕਰੋ। ਤੇ ਸਭ ਤੋਂ ਵੱਡੀ ਗੱਲ ਹੈ ਵੀ ਰੇਟ ਵੀ ਬੜੇ ਰੀਜ਼ਨੇਬਲ ਨੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਸੋ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ ਤੇ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ The Punjabi Store Ludhiana outlet.